ਹਲਕਾ ਲੋਕ ਸਭਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਪੂਰਥਲਾ ਦੇ ਵਿਧਾਨ ਸਭਾ ਹਲਕੇ ਵਿੱਚ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ। ਇਸ ਦੌਰੇ ਦੌਰਾਨ ਮਹੱਲਾ ਮਹਿਤਾਬਗੜ੍ਹ ਕਪੂਰਥਲਾ ਵਿਖੇ ਇੱਕ ਵੱਡਾ ਚੋਣ ਜਲਸਾ ਕੀਤਾ ਗਿਆ, ਜਿਸ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਾ ਕੇ ਗੁਰੂ ਨਾਲ ਜੋੜ ਰਿਹਾ ਸੀ। ਸਰਕਾਰਾਂ ਨੂੰ ਇਹ ਮਨਜ਼ੂਰ ਨਾ ਹੋਇਆ ਅਤੇ ਉਹਨਾਂ ਤੇ NSA ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕਰ ਦਿੱਤਾ ਵਾ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਇਸ ਮੌਕੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਨਰਿੰਦਰ ਸਿੰਘ ਖੁਸਰੋਪੁਰ ਨੇ ਵੀ ਸੰਬੋਧਨ ਕੀਤਾ। ਉਹਨਾਂ ਨੇ ਕਿਹਾ ਕਿ ਮਹੱਲਾ ਮਹਿਤਾਬਗੜ੍ਹ ਵਿਖੇ ਭਾਈ ਕਰਨਵੀਰ ਸਿੰਘ ਵੱਲੋਂ ਇਹ ਚੋਣ ਜਲਸਾ ਕਰਵਾਇਆ ਗਿਆ ਹੈ। ਨੌਜਵਾਨਾਂ ਨੂੰ ਅੱਗੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ ਚਾਹੀਦਾ ਹੈ। ਕਪੂਰਥਲਾ ਤੋਂ G STAR NEWS PUNJABI ਦੀ ਵਿਸ਼ੇਸ਼ ਰਿਪੋਰਟ। ਸਾਡਾ ਚੈਨਲ G STAR NEWS PUNJABI ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ।
ਇੱਕ ਵਾਰੀ ਹੱਥ ਖੜਾ ਕਰਕੇ ਜੈਕਾਰਾ ਲਾ ਦਿਓ ਸਾਰੇ।
ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਅਜੇ ਵੀ ਡਿਬਰੂਗੜ੍ਹ ਬੈਠੇ ਆ। ਦੂਜੀ ਗੱਲ, ਭਾਈ ਸਾਹਿਬ ਅੰਮ੍ਰਿਤ ਛਕਣ ਵਾਸਤੇ ਕਹਿੰਦੇ ਸੀ ਸੰਗਤ ਨੂੰ। ਤੇ ਇੱਕ ਇਹ ਹੀ ਇੱਕ ਸਭ ਤੋਂ ਵੱਡਾ ਜ਼ਰੀਆ ਵਾ ਕਿ ਬੰਦਾ ਗੁਰੂ ਵਾਲਾ ਬਣ ਕੇ, ਬਾਣੀ ਬਾਣੇ ਨਾਲ ਜੁੜ ਕੇ ਤੇ ਇਸ ਚੀਜ਼ ਤੋਂ ਬਚ ਸਕਦਾ। ਤੇ ਇਹ ਦੋ ਚੀਜ਼ਾਂ ਇਹਨਾਂ ਨੂੰ ਬੁਰੀਆਂ ਲੱਗੀਆਂ। ਤੇ ਹੁਣ ਤੁਸੀਂ ਹਿਸਾਬ ਲਾ ਲਓ ਕਿ ਜੇ ਗੌਰਮੈਂਟਾਂ ਜਿਹੜੀਆਂ ਵਾ ਨਸ਼ਾ ਬੰਦ ਕਰਨ ਵਾਲਿਆਂ ਨੂੰ ਫੜ ਰਹੀਆਂ ਵਾ, ਇਹਦਾ ਮਤਲਬ ਇਹ ਸਰਕਾਰਾਂ ਖੁਦ ਚਿੱਟਾ ਵੇਚ ਰਹੀਆਂ ਵਾ। ਤੇ ਅਸੀਂ ਕੱਲ੍ਹ ਵੀ ਕਾਫੀ ਜਗ੍ਹਾ ਤੇ ਗਏ ਆ, ਤੇ ਇਹ ਹੈ ਕਿ ਇੰਨੀ ਕੁ ਬੁਰੀ ਹਾਲਤ, ਮਾਵਾਂ ਰੋਂਦੀਆਂ ਵੇਖੀਆਂ ਨਹੀਂ ਜਾਂਦੀਆਂ, ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ। ਤੇ ਇੱਧਰ ਦਾ ਮੈਨੂੰ ਜ਼ਿਆਦਾ ਪਤਾ ਨਹੀਂ ਗਾ। ਤੇ ਮੇਰਾ ਖਿਆਲ ਕਿ ਪੂਰੇ ਪੰਜਾਬ ਦੇ ਵਿੱਚ ਜਿੰਨਾ ਖਾੜਕੂ ਮਾਹੌਲ ਦੇ ਵਿੱਚ ਵੀ ਜਿਹੜੇ ਸਿੰਘ ਸ਼ਹੀਦ ਹੋਏ, ਸਾਰੇ ਪਿੰਡਾਂ ਦੇ ਨਹੀਂ ਹੋਏ, ਪਰ ਇਹ ਚਿੱਟੇ ਦੀ ਲਾਹਨਤ ਦੇ ਨਾਲ ਮੇਰਾ ਖਿਆਲ ਕੋਈ ਪੰਜਾਬ ਦਾ ਪਿੰਡ ਨਹੀਂ ਬਚਿਆ ਜਿੱਥੇ ਦੋ, ਚਾਰ, ਪੰਜ ਬੱਚੇ ਨਾ ਮਾਰੇ ਗਏ ਹੋਣ।
ਤੇ ਇਹ ਆ ਕਿ ਹੁਣ ਭਾਈ ਸਾਹਿਬ ਨੂੰ ਆਪਾਂ ਜੇ ਬਾਹਰ ਲੈ ਗਏ, ਇਹ ਬੇਨਤੀ ਕਰਨ ਆਏ ਹਾਂ। ਮਾਤਾ ਜੀ ਨਾਲ ਸੀ ਉਧਰ, ਬਾਪੂ ਜੀ ਨੂੰ ਵੀ ਵਾਪਸ ਕਰ ਦਿੱਤਾ, ਪੱਟੀ ਗਏ ਸੀ ਤੇ ਸਾਡੀ ਮਜਬੂਰੀ ਬਣ ਗਈ ਤੇ ਫਿਰ ਅਸੀਂ ਸੰਗਤਾਂ ਨੂੰ ਇਕੱਠਿਆ ਕੀਤਾ ਸੀ ਤੇ ਅਸੀਂ ਕਿਹਾ ਚਲੋ ਅਸੀਂ ਹਾਜ਼ਰੀ ਜ਼ਰੂਰ ਭਰਨੀ ਕਿਉਂਕਿ ਸੰਗਤਾਂ
ਤੁਸੀਂ ਹੁਣ ਮਾਂ ਨੂੰ ਉਹਦੀ ਝੋਲੀ ਭਰਿਓ। ਸਾਧ ਸੰਗਤ ਜੀ, ਮੇਰੀਆਂ ਇੰਨੀਆਂ ਕੁ ਦੋ ਬੇਨਤੀਆਂ ਕਰਨੀਆਂ ਸੀ ਸੰਗਤ ਦੇ ਯੋਗ, ਸੰਗਤ ਸਾਰਿਆਂ ਨੂੰ ਬਖਸ਼ਣ ਹਾਰ ਹੈਗੀ, ਭੁੱਲਾਂ ਚੁੱਕਾਂ ਦੀ ਗਲਤੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਿਤਾਬਗੜ ਮਹੱਲੇ 'ਚ ਭਾਈ ਕਰਨਵੀਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਇਹ ਜਿਹੜਾ ਮੀਟਿੰਗ ਦਾ ਉਪਰਾਲਾ ਕੀਤਾ ਸੀ, ਇਹਦੇ ਵਿੱਚ ਮਾਤਾ ਬਲਵਿੰਦਰ ਕੌਰ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਉਹਨਾਂ ਦੇ ਚਾਚਾ ਜੀ, ਉਹਨਾਂ ਦੀ ਭੂਆ ਜੀ, ਉਹ ਸਾਰੇ ਇੱਥੇ ਪਹੁੰਚਣੇ ਸੀ, ਪਰ ਲੱਖਣ ਕਲਾਂ ਤੋਂ ਉਹਨਾਂ ਨੂੰ ਵਾਪਸ ਜਾਣਾ ਪਿਆ, ਕਿਉਂਕਿ ਚੋਣ ਕਮਿਸ਼ਨ ਨੇ ਇਹ ਆਬਜੈਕਸ਼ਨ ਲਾਇਆ ਕਿ ਚਾਰ ਜਾਂ ਪੰਜ ਗੱਡੀਆਂ ਤੋਂ ਵੱਧ ਲੈ ਕੇ ਤੁਸੀਂ ਚੱਲ ਨਹੀਂ ਸਕਦੇ। ਉਧਰ ਬਾਪੂ ਜੀ ਨੂੰ ਵੀ ਅੱਜ ਵਾਪਸ ਆਉਣਾ ਪਿਆ। ਸਾਧ ਸੰਗਤ ਜੀ, ਇਹ ਰੋਕਾਂ ਜਿਹੜੀਆਂ ਆ, ਇਹ ਲੱਗਣੀਆਂ ਹੀ ਆ, ਪਰ ਆਪਾਂ ਜਿਹੜਾ ਆਪਣਾ ਜਿੱਤਿਆ ਮੈਦਾਨ ਹੈ, ਇਹਦਾ ਕਰਕੇ ਆਪਾਂ ਕੋਈ ਇਹਦੇ 'ਚ ਕਾਹਲੀ ਨਹੀਂ ਕਰਨੀ।
ਹੱਥ ਜੋੜ ਕੇ ਮਾਫੀ ਮੰਗਦਾ ਤੇ ਕੁਝ ਕਾਰਨ ਹੋਏ ਜਿਨ੍ਹਾਂ ਕਰਕੇ ਅਸੀਂ ਲੇਟ ਹੋ ਗਏ ਹਾਂ ਤੇ ਮਾਤਾ ਜੀ ਨੂੰ ਵੀ ਸਾਨੂੰ ਵਾਪਸ ਭੇਜਣਾ ਪਿਆ, ਕਿਉਂਕਿ ਪ੍ਰਸ਼ਾਸਨ ਜਿਹੜਾ ਵਾ ਡਰ ਗਿਆ ਸਾਰੀਆਂ ਪਾਰਟੀਆਂ।